ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਹੜੀ ਤੁਸੀਂ ਸਾਹਮਣੇ ਵੈਰਾਈਟੀ ਦੇਖ ਰਹੇ, ਅੱਠ ਸੌ ਛੱਬੀ ਵੈਰਾਈਟੀ ਆ। ਇਹਦੇ ਵਿੱਚ ਆਪਾਂ ਬਿਜਾਈ ਸਮੇਂ avkira ਦਾ spray ਕੀਤਾ ਸੀ ਤੇ ਉਸ ਤੋਂ ਬਾਅਦ ਜਦੋਂ ਆਪਾਂ ਪਹਿਲਾ ਪਾਣੀ ਲਾਇਆ ਸੀ, ਉਦੋਂ ਬਾਅਦ ਇਹਦੇ ਵਿੱਚ sencor ਦੀ ਵਰਤੋਂ ਕੀਤੀ ਆ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਜਿਵੇਂ ਸਾਰੇ ਕਿਸਾਨ ਵੀਰ ਆਪਣੇ ਭਰਾ ਮੈਸੇਜ ਕਰਕੇ ਪੁੱਛ ਰਹੇ ਵੀ ਕਿ avkira ਦਾ ਰਿਜਲਟ ਕਿਵੇਂ ਦਾ ਆ ਰਿਹਾ ਤੇ sencor ਉਹਦੇ ਵਿੱਚ ਪਾਈਏ ਜਾਂ ਨਾ ਪਾਈਏ, ਕਿਵੇਂ ਦਾ ਰਿਜਲਟ ਮਿਲਦਾ, ਬਾਅਦ ਦੇ ਵਿੱਚ ਡਬਲ ਟੈਕਨੀਕਲ ਵਰਤਣ ਨਾਲ ਆਪਣੀ ਕਣਕ ਖਰਾਬ ਹੁੰਦੀ ਜਾਂ ਨਹੀਂ ਹੁੰਦੀ। ਇਹਦੇ ਬਾਰੇ ਅੱਜ ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ, ਕਿਹੜੀ ਦਵਾਈ ਦਾ ਆਪਾਂ ਨੂੰ ਰਿਜ਼ਲਟ ਜ਼ਿਆਦਾ ਦੇਖਣ ਨੂੰ ਵਧੀਆ ਮਿਲਿਆ। ਸੋ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਜੇਕਰ ਕਿਸਾਨ ਵੀਰ ਆਪਾਂ ਗੱਲ ਕਰੀਏ ਗੁੱਲੀ ਡੰਡੇ ਦੀ, ਗੁੱਲੀ ਡੰਡੇ ਨੇ ਕਾਫੀ ਜ਼ਿਆਦਾ ਆਪਾਂ ਨੂੰ ਪਰੇਸ਼ਾਨ ਕੀਤਾ। ਜਿੰਨਾ ਮਰਜ਼ੀ ਆਪਾਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ, ਫਿਰ ਵੀ ਜਿਹੜਾ ਜ਼ਮੀਨ ਦੇ ਵਿੱਚੋਂ ਪਤਾ ਨਹੀਂ ਬੀਜ ਕਿੰਨੇ ਕੁ ਆਪਾਂ ਕਹਿ ਸਕਦੇ ਇਹਦਾ ਬੀਜ ਬਣ ਚੁੱਕਾ ਕਿ ਜ਼ਮੀਨ ਦੇ ਵਿੱਚੋਂ ਦੁਬਾਰਾ ਫੇਰ ਜਿਹੜਾ ਕਾਫੀ ਜ਼ਿਆਦਾ ਕੰਟਰੋਲ ਕਰੀਦਾ, ਫਿਰ ਵੀ ਜਿਹੜਾ ਜ਼ਮੀਨ ਦੇ ਵਿੱਚ ਉੱਗਦਾ ਹੀ ਆਉਂਦਾ ਥੱਲਿਓਂ, ਕਿਉਂਕਿ ਜਦੋਂ ਪਹਿਲਾ ਪਾਣੀ ਆਪਾਂ ਲਾ ਦਿੰਦੇ, ਜਿਵੇਂ ਜਿਵੇਂ ਜ਼ਮੀਨ ਵੱਤਰ ਆਉਂਦੀ, ਫਿਰ ਦੁਬਾਰਾ ਫੇਰ ਥੱਲਿਓਂ ਜਿਹੜਾ ਬੀਜ ਉੱਗਣਾ ਸ਼ੁਰੂ ਹੋ ਜਾਂਦਾ। ਹਾਲਾਂਕਿ ਜਿਹੜਾ ਦੁਬਾਰਾ ਬੀਜ ਉੱਗਦਾ ਹੈ, ਇਹ ਬਹੁਤਾ ਤਾਂ ਜ਼ਿਆਦਾ ਕੋਈ ਆਪਣੀ ਕਣਕ ਦੇ ਝਾੜ 'ਤੇ ਫਰਕ ਨਹੀਂ ਪਾਉਂਦਾ, ਪਰ ਬਾਅਦ ਦੇ ਵਿੱਚ ਜਿਹੜਾ ਇਹੀ ਜਿਹੜਾ ਬੀਜ ਤਿਆਰ ਹੋ ਕੇ ਅਤੇ ਅਗਲੇ ਸਾਲ ਵਾਸਤੇ ਫਿਰ ਆਪਾਂ ਨੂੰ ਦਿੱਕਤ ਪਰੇਸ਼ਾਨੀ ਕਰਦਾ। ਅਤੇ ਆਪਾਂ ਹੁਣ ਪਹਿਲਾਂ ਤੁਹਾਨੂੰ sencor ਦਾ ਰਿਜਲਟ ਦਿਖਾਉਣੇ, ਉਸ ਤੋਂ ਬਾਅਦ avkira ਦਾ ਦੱਸਾਂ ਕਿਵੇਂ ਦਾ ਰਿਜਲਟ ਰਿਹਾ। ਤਾਂ ਜਿਵੇਂ ਕਿਸਾਨ ਵੀਰ ਤੁਸੀਂ ਸਾਹਮਣੇ ਦੇਖ ਰਹੇ ਜੀ, ਇੱਥੇ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਵੀ ਜਿੱਥੇ, ਕਿਉਂਕਿ ਕਈ ਵਾਰ ਕੈਮਰੇ ਦੇ ਵਿੱਚ ਉਹ ਚੀਜ਼ ਆਪਾਂ ਨੂੰ ਦਿਖਾਈ ਨਹੀਂ ਦੀ ਜਿਹੜੀ ਆਪਾਂ ਅੱਖਾਂ ਦੇ ਨਾਲ ਦੇਖਣੀ ਹੁੰਦੀ ਆ। ਤਾਂ ਬਹੁਤ ਜ਼ਿਆਦਾ ਜਿਹੜੀ sencor ਦਵਾਈ ਨੇ ਜਿਹੜੀ ਇਹਦੇ ਵਿੱਚ ਗੁੱਲੀ ਡੰਡਾ ਜਿਹੜਾ ਆਪਾਂ ਕਿਤੇ ਕਹਿੰਦੇ ਕਿ ਸਾੜਿਆ, ਖਤਮ ਕੀਤਾ। ਬਹੁਤ ਜ਼ਿਆਦਾ ਜਿੱਧਰ ਵੀ ਆਪਾਂ ਦੇਖਦੇ ਨਾ, ਬਹੁਤ ਜ਼ਿਆਦਾ ਇਹਨੇ ਜਿਹੜਾ ਗੁੱਲੀ ਡੰਡੇ ਨੂੰ sencor ਦਵਾਈ ਨੇ ਜਿਹੜਾ ਵਧੀਆ ਆਪਾਂ ਨੂੰ ਰਿਜ਼ਲਟ ਦਿੱਤਾ ਹੈ। ਅਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰਦੇ ਹਾਂ avkira ਦੇ ਰਿਜਲਟ ਦੀ, ਕਿਉਂਕਿ ਆਪਾਂ ਬਿਜਾਈ ਸਮੇਂ avkira ਦੀ ਵੀ ਸਪਰੇਅ ਕੀਤੀ ਅਤੇ ਜਿਵੇਂ ਕਿਸਾਨ ਵੀਰ ਪੁੱਛਦੇ ਵੀ ਹੁੰਦੇ ਬਈ avkira ਦਾ ਰਿਜਲਟ ਕਿਵੇਂ ਆਉਂਦਾ ਬਿਜਾਈ ਸਮੇਂ ਆਪਾਂ ਜਦੋਂ ਸਪਰੇਅ ਕਰਦੇ ਹਾਂ। ਅਤੇ ਪਹਿਲੇ ਨੰਬਰ 'ਤੇ ਇੱਕ ਸਾਨੂੰ ਜਿਹੜਾ ਕਈ ਵਾਰ ਹੁੰਦਾ ਕਿ ਗੁੱਲੀ ਡੰਡਾ ਨਹੀਂ ਉੱਗਦਾ, ਤਾਂ ਗੁੱਲੀ ਡੰਡਾ ਉਦੋਂ ਹੀ ਉੱਗ ਪੈਂਦਾ, ਇਹ ਨਹੀਂ ਕਿ avkira ਦਾ spray ਕੀਤਾ ਅਤੇ ਗੁੱਲੀ ਡੰਡਾ ਉਹ ਬਿਲਕੁਲ ਨਹੀਂ ਉੱਗਦਾ। ਉੱਗਦਾ ਹੈ ਆਪਣੇ ਤਾਂ ਜਿਹੜਾ ਖੇਤ ਦੇ ਵਿੱਚ ਪੂਰਾ ਜਿੰਨਾ ਵੀ ਆਪਾਂ ਕਹਿ ਸਕਦੇ ਹਾਂ ਵੱਧ ਤੋਂ ਵੱਧ ਉੱਗਣ ਉੱਗਿਆ, ਬਹੁਤ ਜ਼ਿਆਦਾ ਹੀ ਮਾਤਰਾ 'ਚ ਉੱਗਿਆ ਸੀ। ਹਾਲਾਂਕਿ ਜਿਹੜੀ ਆਪਾਂ sencor ਦਵਾਈ ਪਾਈ, ਉਹਦੇ ਨਾਲ ਜਿਹੜਾ ਗੁੱਲੀ ਡੰਡਾ ਸੜਿਆ ਵੀ ਬਹੁਤ ਆ। ਤਾਂ ਇਹਦੇ ਵਿੱਚ ਜੇਕਰ ਆਪਾਂ ਹੁਣ ਗੱਲ ਕਰਦੇ ਹਾਂ avkira ਦਾ ਆਪਾਂ ਨੂੰ ਰਿਜ਼ਲਟ ਕਿਵੇਂ ਦਾ ਮਿਲਿਆ, ਕਿਉਂਕਿ ਖਾਸ ਕਰਕੇ ਜਿਹੜਾ ਆਪਾਂ avkira 'ਤੇ ਖਰਚਾ ਆਪਣਾ ਜ਼ਿਆਦਾ ਆਉਂਦਾ ਹੈ, ਕਿਉਂਕਿ ਜੇਕਰ ਤਾਂ ਆਪਾਂ avkira ਇਕੱਲੀ ਕਰਦੇ ਹਾਂ, ਆਪਾਂ ਨੂੰ ਹਜ਼ਾਰ ਕੁ ਰੁਪਏ ਗਿਆਰਾਂ ਸੌ ਦਾ ਖਰਚਾ ਆਉਂਦਾ। ਜੇਕਰ ਆਪਾਂ ਨਾਲ ਉਹਦੇ ਪੈਂਡੀ ਪਾਉਣੇ ਨਾਲ ਤੇ ਚਾਰ ਪੰਜ ਸੌ ਰੁਪਏ ਦਾ ਆਪਾਂ ਨੂੰ ਉਹ ਖਰਚਾ ਪੈ ਜਾਂਦਾ, ਲਗਭਗ ਪੰਦਰਾਂ ਸੋਲਾਂ ਸੌ ਰੁਪਏ ਆਪਾਂ ਨੂੰ ਖਰਚਾ ਆ ਜਾਂਦਾ। ਜੇਕਰ ਦੋ ਲੀਟਰ ਪਾਉਣੇ ਤਾਂ ਆਪਾਂ ਨੂੰ ਲਗਭਗ ਦੋ ਹਜ਼ਾਰ ਦੇ ਲਾਗੇ ਖਰਚਾ ਆ ਜਾਂਦਾ। ਅਤੇ ਜੇਕਰ ਫਿਰ ਵੀ ਆਪਾਂ ਨੂੰ ਰਿਜ਼ਲਟ ਨਾ ਚੰਗਾ ਮਿਲੇ, ਕਿਉਂਕਿ ਜੇਕਰ ਖਰਚਾ ਕਰ ਲਈਏ ਤਾਂ ਆਪਾਂ ਨੂੰ ਉਹਦਾ ਰਿਜਲਟ ਮਿਲ ਜੇ ਤੇ ਆਪਾਂ ਨੂੰ ਉਹ ਚੀਜ਼ ਜਿਵੇਂ ਪੈਸੇ ਜਿਹੜੇ ਖਰਚਾ ਕੀਤਾ ਉਹ ਆਪਾਂ ਨੂੰ ਮਲੂਮ ਨਹੀਂ ਹੁੰਦਾ। ਪਰ ਜੇਕਰ ਰਿਜਲਟ ਨਹੀਂ ਆਉਂਦਾ ਫਿਰ ਆਪਾਂ ਨੂੰ ਹੁੰਦਾ ਯਾਰ ਦੋ ਹਜ਼ਾਰ ਰੁਪਈਆ ਆਪਣੀ ਆਪਣਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਖਰਚਾ ਆ ਗਿਆ, ਪਰ ਫਿਰ ਵੀ ਆਪਾਂ ਨੂੰ ਰਿਜਲਟ ਨਹੀਂ ਮਿਲਿਆ। ਉੱਥੇ ਕਿਸਾਨ ਵੀਰ ਥੋੜ੍ਹੇ ਜਿਹੇ ਨਿਰਾਸ਼ ਹੁੰਦੇ ਆ। ਹੁਣ ਕਿਸਾਨ ਵੀਰੋ, ਜਿਵੇਂ ਕਿਤੇ ਕਿਤੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹਨੇ avkira ਨੇ ਜਿਹੜਾ ਗੁੱਲੀ ਡੰਡਾ ਥੋੜ੍ਹਾ ਬਹੁਤ ਪੀਲਾ ਜਿਹਾ ਪਾਇਆ, ਪਰ ਜ਼ਿਆਦਾਤਰ ਗੁੱਲੀ ਡੰਡਾ ਦੇਖੋ ਕਿ ਜਿੱਥੇ ਆਪਣੀ ਸਨਕੋਰ ਦਵਾਈ ਨਹੀਂ ਪਈ ਜਾਂ ਆਪਾਂ ਕਹਿੰਦੇ ਯੂਰੀਆ ਦੇ ਜਦੋਂ ਛੱਟਾ ਮਾਰਦੇ ਜਿੱਥੇ ਦਾਣੇ ਨਹੀਂ ਡਿੱਗਦੇ ਗੁੱਲੀ ਡੰਡੇ ਲੱਗ ਗਿਆ, ਦੇਖੋ ਕਿ ਉੱਦਾਂ ਦੇ ਉੱਦਾਂ ਹਰਿਆ ਕਣਕ ਦੇ ਨਾਲ ਹੀ ਬਰਾਬਰ ਇਹ ਚੱਲ ਪਿਆ। ਕੋਈ ਇਹਦੇ ਵਿੱਚ ਇਹਨੂੰ ਡੱਕਿਆ ਨਹੀਂ avkira ਨੇ, ਜੇ ਆਪਾਂ ਕਹਿ ਦਈਏ ਕਿ ਬਹੁਤ ਡੱਕਿਆ। ਇਹਦੇ ਬਰਾਬਰ ਜੇਕਰ ਆਹ ਦੇਖੋਗੇ ਹੁਣ ਜਿੱਥੇ ਸਨਕੋਰ ਪਾਈ ਆ ਤੇ ਸਨਕੋਰ ਨੇ ਆਹ ਦੇਖੋ ਕਿਵੇਂ ਸਾੜਿਆ ਪਿਆ। ਤੇ ਆ ਮੇਰੇ ਹਿਸਾਬ ਦੇ ਨਾਲ ਆਪਾਂ ਤਾਂ ਕਹੀਏ avkira ਤੇ ਐਵੇਂ ਖਰਚਾ ਕਰਨਾ ਹੀ ਆ, ਕੋਈ ਬਹੁਤਾ ਜ਼ਿਆਦਾ ਤੇ ਆਪਾਂ ਨੂੰ ਲਾਭ ਦੇਖਣ ਨੂੰ ਨਹੀਂ ਮਿਲ ਰਿਹਾ। ਤੇ ਜਿਹੜਾ ਦੁਬਾਰਾ ਗੁੱਲੀ ਡੰਡਾ ਉੱਗ ਰਿਹਾ, ਇਹ ਵੀ ਦੇਖੋ ਜਿਹੜਾ sencor ਦੇ ਸੰਪਰਕ 'ਚ ਆਉਂਦਾ ਨਾ, ਜਿੱਥੇ sencor ਦੇ ਦਾਣੇ ਡਿੱਗੇ ਆ ਗੁੱਲੀ ਡੰਡਾ ਉੱਗੇ ਉੱਥੇ ਉੱਗਦਾ। ਆਹ ਦੇਖੋ ਉੱਥੇ ਆਹ ਦੇਖੋ ਨਾਲ ਦੀ ਨਾਲ ਹੀ ਜਿਹੜਾ ਉੱਗਦਾ ਉਹ ਸੜਦਾ ਜਾਂਦਾ। ਜਿਹੜਾ ਨਵਾਂ ਗੁੱਲੀ ਡੰਡਾ ਥੱਲਿਓਂ ਜੌਂਦਰ ਉੱਗਦੀ ਆ, ਇਹ ਨਾਲ ਦੀ ਨਾਲ ਹੀ ਸੜਦਾ ਜਾਂਦਾ। ਤੇ ਜਿੱਥੇ ਤਾਂ sencor ਪੈ ਗਈ ਆ ਤਾਂ ਉੱਥੇ ਤਾਂ ਗੁੱਲੀ ਡੰਡਾ ਦੇਖੋ ਸਾਰਾ ਸੜ ਗਿਆ, ਪਰ ਜਿੱਥੇ sencor ਆਪਾਂ ਕਹੀਏ ਯੂਰੀਆ ਦੇ ਦਾਣੇ ਨਹੀਂ ਡਿੱਗੇ sencor ਲੱਗੇ ਵਾਲੇ, ਜਾਂ ਫਿਰ ਆਪਾਂ ਕਹੀਏ ਕਿਉਂਕਿ ਡੇਢ ਬੈਗ ਬੈਗ ਪਾਈਦਾ, ਮੇਰੇ ਹਿਸਾਬ ਦੇ ਨਾਲ ਤਾਂ ਆਪਾਂ ਕਹੀਏ ਬਈ ਜੇਕਰ ਆਪਾਂ ਦੋ ਬੈਗ ਦੇ ਵਿੱਚ ਵਰਤਦੇ ਹਾਂ ਤਾਂ ਆਪਾਂ ਨੂੰ ਇਹਦੋਂ ਵੀ ਜ਼ਿਆਦਾ ਚੰਗਾ ਰਿਜਲਟ sencor ਦਾ ਦੇਖਣ ਨੂੰ ਮਿਲੇ। ਇੱਕ ਤਾਂ ਸਸਤੀ ਪੈ ਜਾਂਦੀ ਆ, ਦੂਜੇ ਨੰਬਰ 'ਤੇ ਇਹਦਾ ਰਿਜਲਟ ਆਪਾਂ ਨੂੰ ਦੂਜੀਆਂ ਦਵਾਈਆਂ ਦੇ ਮੁਕਾਬਲੇ ਬਹੁਤ ਚੰਗਾ ਮਿਲਦਾ, ਕਿਉਂਕਿ ਦੂਜੀਆਂ ਦਵਾਈਆਂ ਕੋਈ ਵੀ ਆਪਾਂ ਟੈਕਨੀਕਲ ਲੈ ਲਈਏ ਜ਼ਿਆਦਾਤਰ ਉਹ ਗੁੱਲੀ ਡੰਡੇ ਨੂੰ ਰੋਕ ਕੇ ਰੱਖਦੀਆਂ, ਖਤਮ ਬਿਲਕੁਲ ਨਹੀਂ ਕਰਦੀਆਂ। ਇਹੀ ਕਾਰਨ ਹੈ ਕਿ ਹੁਣ ਜਿਹੜੀਆਂ ਕੰਪਨੀਆਂ, ਹਰ ਇੱਕ ਕੰਪਨੀ ਕੋਈ ਵੀ ਆਪਾਂ ਤੁਸੀਂ ਦੇਖ ਲਓ, ਹਰ ਇੱਕ ਕੰਪਨੀ ਜਿਹੜੀ ਉਹਦੇ ਵਿੱਚ ਮੈਟਰੀਬਿਊਜਨ ਜਿਹੜਾ ਟੈਕਨੀਕਲ ਐਡ ਕਰਨ ਦਾ ਪਈ ਆ, ਉਹਦਾ ਮੇਨ ਰੀਜ਼ਨ ਇਹੀ ਕਾਰਨ ਹੈ ਕਿ ਜਿਹੜੇ ਦੂਜੇ ਆਪਣੇ ਟੈਕਨੀਕਲ ਉਹਨਾਂ ਤੋਂ ਹੁਣ ਜਿਹੜਾ ਗੁੱਲੀ ਡੰਡਾ ਉਹਨਾਂ ਨੂੰ ਸਹਿਣਸ਼ੀਲਤਾ ਉਹਦੇ 'ਚ ਵੀ ਵੱਧ ਗਈ ਆ ਅਤੇ ਉਹ ਕੰਟਰੋਲ ਨਹੀਂ ਕਰ ਪਾਉਂਦੇ। ਕੁਝ ਕੁ ਦਿਨਾਂ ਵਾਸਤੇ ਉਹਨੂੰ ਡੱਕ ਕੇ ਰੱਖਦੇ ਆ, ਉਸ ਤੋਂ ਬਾਅਦ ਜਿਹੜਾ ਗੁੱਲੀ ਡੰਡਾ ਫਿਰ ਉੱਦਾਂ ਹੀ ਦੁਬਾਰਾ ਚੱਲ ਪੈਂਦਾ, ਹਰਾ ਹੋ ਜਾਂਦਾ। ਇਹ ਇੱਕ sencor sencor ਦਵਾਈ ਹੁਣ ਜਿਹਦੇ ਆਪਾਂ ਨੂੰ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਦੇਖਣ ਨੂੰ ਮਿਲ ਰਹੇ ਆ। ਅਤੇ ਕਈ ਕਿਸਾਨ ਵੀਰ ਡਰਦੇ ਆ ਕਿ ਬਈ ਇਹਦੇ ਨਾਲ ਕਣਕ ਸੜਦੀ, ਤਾਂ ਕਿਸਾਨ ਵੀਰੋ ਕਣਕ ਉੱਥੇ ਸੜਦੀ ਹੈ ਜਿੱਥੇ ਤਾਂ ਡਾਕਰ ਜ਼ਮੀਨ ਹੈਗੀ ਆ, ਉੱਥੇ ਤਾਂ ਤੁਹਾਡੀ ਬਿਲਕੁਲ ਕਣਕ ਨਹੀਂ ਸੜੇਗੀ ਜੇਕਰ ਬਿਲਕੁਲ ਤੁਸੀਂ ਸਹੀ ਤਰੀਕੇ ਨਾਲ ਪਾਉਂਦੇ ਜੇ। ਚਾਹੇ ਉੱਥੇ ਤਿੰਨ ਸੌ ਤੋਂ ਲੈ ਕੇ ਆਪਾਂ ਚਾਰ ਸੌ ਗ੍ਰਾਮ ਤੱਕ ਡੋਜ਼ ਪਾ ਦਈਏ, ਕਿਉਂਕਿ ਸਾਡੇ ਇੱਥੇ ਕਈ ਕਿਸਾਨ ਵੀਰ ਸਾਢੇ ਚਾਰ ਸੌ ਤੱਕ ਵੀ ਡੋਜ਼ ਪਾਉਂਦੇ ਡਾਕਰ ਜ਼ਮੀਨਾਂ 'ਚ ਅਤੇ ਕੋਈ ਕਣਕ ਨੂੰ ਕੋਈ ਪ੍ਰਭਾਵ ਨਹੀਂ ਪੈਂਦਾ। ਤਾਂ ਜੇਕਰ ਤਾਂ ਕਿਸਾਨ ਵੀਰੋ ਇਹਦੀ ਆਪਣੀ ਕਣਕ ਦੀ ਉਮਰ ਵੀ ਥੋੜ੍ਹੀ ਜਿਹੀ ਸਹੀ ਹੋਣੀ ਚਾਹੀਦੀ, ਲਗਭਗ ਆਪਣੀ ਪੱਚੀ ਦਿਨ ਦੀ ਘੱਟੋ ਘੱਟ ਜੇਕਰ ਕਣਕ ਹੈਗੀ ਆ, ਫਿਰ ਆਪਾਂ sencor ਦਵਾਈ ਵਰਤ ਲੈਂਦੇ ਹਾਂ, ਚਾਹੇ ਤਿੰਨ ਸੌ ਗ੍ਰਾਮ ਵਰਤੀਏ ਚਾਹੇ ਚਾਰ ਸੌ ਗ੍ਰਾਮ, ਅਤੇ ਆਪਣੀ ਕਣਕ ਨੂੰ ਝਟਕਾ ਨਹੀਂ ਲੱਗਦਾ। ਜੇਕਰ ਆਪਾਂ ਵੀਹ ਕੁ ਦਿਨ ਦੀ ਕਣਕ 'ਤੇ ਪਾਣੀ ਲਾ ਕੇ ਅਤੇ ਆਪਾਂ sencor ਦਵਾਈ ਦੀ ਵਰਤੋਂ ਕਰਦੇ, ਉੱਥੇ ਕਣਕ ਨੂੰ ਝਟਕਾ ਲੱਗਦਾ ਕਿਉਂਕਿ ਕਣਕ ਆਪਣੀ ਛੋਟੀ ਹੁੰਦੀ ਆ। ਤਾਂ ਜਿੰਨੀ ਆਪਾਂ ਵੱਡੀ ਕਣਕ 'ਤੇ ਇਹਨੂੰ sencor ਨੂੰ ਵਰਤਾਂਗੇ ਆਪਾਂ ਡੋਜ਼ ਵਧਾ ਵੀ ਸਕਦੇ। ਵੈਸੇ ਡਾਕਰ ਜ਼ਮੀਨ 'ਚ ਤਾਂ ਕੋਈ ਬਹੁਤਾ ਆਪਾਂ ਕਹੀਏ ਕਣਕ ਨਹੀਂ ਸੜਦੀ, ਬਿਲਕੁਲ ਨਹੀਂ ਸੜਦੀ। ਤੁਸੀਂ ਦੇਖੋਗੇ ਆਪਣੀ ਕਣਕ ਨਾ ਕੋਈ ਇਹਨੇ ਪੀਲਾ ਪਾਣੀ ਦਿਖਾਇਆ ਅਤੇ ਦੂਜੇ ਨੰਬਰ 'ਤੇ ਕੋਈ ਵੀ ਬੂਟਾ ਤੁਹਾਨੂੰ ਸੜਿਆ ਨਜ਼ਰ ਨਹੀਂ ਆਉਂਦਾ। ਆਪਾਂ ਇਹਦੇ ਵਿੱਚ ਜੇ ਡੋਜ਼ ਦੀ ਗੱਲ ਕਰੀਏ ਤਾਂ ਤਿੰਨ ਸੌ ਗ੍ਰਾਮ ਆਪਾਂ ਡੋਜ਼ ਪਾਈ ਆ ਅਤੇ ਤਿੰਨ ਸੌ ਗ੍ਰਾਮ ਨਾਲ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦੇ ਆ। ਬਹੁਤ ਜ਼ਿਆਦਾ ਇਹਨੇ ਗੁੱਲੀ ਡੰਡਾ ਜਿਹੜਾ ਖਤਮ ਕਰ ਦਿੱਤਾ ਹੈ ਅਤੇ ਜਿਹੜਾ ਥੋੜ੍ਹਾ ਬਹੁਤ ਵੇਰ ਗਿਆ ਹੈ, ਇਹ ਇਹਦਾ ਵੀ ਹੁਣ ਅੱਗੇ ਜਦ ਸਪਰੇਅ ਆਪਾਂ ਨੂੰ ਕੋਈ ਨਾ ਕੋਈ ਸਪਰੇਅ ਕਰਨੀ ਪਊ, ਤਾਂ ਸਪਰੇਆਂ ਦੇ ਵਿੱਚ ਤਾਂ ਕੋਈ ਹੱਲ ਨਹੀਂ ਹੈਗਾ। ਅਤੇ ਇੱਥੇ ਇੱਕ ਗੱਲ ਕਿਸਾਨ ਵੀਰ ਆਪਾਂ ਜ਼ਰੂਰ ਐਡ ਕਰ ਦਈਏ, ਤਾਂ ਇੱਥੇ ਜਦੋਂ ਆਪਣੀ ਕਣਕ ਲਗਭਗ ਪੰਤਾਲੀ ਕੁ ਦਿਨ ਦੀ ਹੋ ਜਾਂਦੀ ਜਾਂ ਪੰਜਾਹ ਦਿਨ ਦੀ, ਇਸ ਤੋਂ ਬਾਅਦ ਆਪਾਂ ਪੰਤਾਲੀ ਦਿਨ ਤੋਂ ਬਾਅਦ ਕਦੇ ਵੀ ਜਿਹੜਾ ਆਪਣੀ ਕਣਕ 'ਤੇ ਤੁਸੀਂ ਕੋਈ ਸਟਰੋਂਗ ਜਿਹੜਾ ਜਿਵੇਂ ਆਪਾਂ ਕਹੀਏ ਅਟਲਾਂਟਸ ਹੋ ਗਈ ਜਾਂ ਏ ਸੀ ਐਮ ਨਾਈਨ, ਸ਼ਗਨ ਇੱਕੀ ਗਿਆਰਾਂ ਜਾਂ ਫਿਰ ਸਨਕੋਰ ਮੈਟਰੀਬਿਊਜ਼ਨ ਜਾਂ ਕਿਸੇ ਟੈਕਨੀਕਲ ਦੇ ਵਿੱਚ ਵੀ ਆਉਂਦੀ ਆ, ਜਾਂ ਫਿਰ ਵਕਤ ਆਪ ਤੁਸੀਂ ਵੱਖਰਾ ਵੀ ਸਪਰੇਅ ਕਰਨਾ, ਤਾਂ ਪੰਤਾਲੀ ਦਿਨ ਤੋਂ ਬਾਅਦ ਦੇ ਵਿੱਚ ਸਪਰੇਅ ਨਾ ਕਰਿਆ ਕਰੋ ਇੰਨਾ ਸਟਰੋਂਗ ਟੈਕਨੀਕਲ, ਕਿਉਂਕਿ ਆਪਣਾ ਗੁੱਲੀ ਡੰਡਾ ਤਾਂ ਜ਼ਰੂਰ ਕੰਟਰੋਲ ਹੋ ਜਾਊ, ਪਰ ਜਿਹੜੀ ਆਪਣੀ ਕਣਕ ਆ ਉਹਦਾ ਫਟਾਰਾ ਰੁਕ ਜਾਂਦਾ, ਉਹ ਕਣਕ ਨਾਲੀ ਜਿਹੀ ਚੜ੍ਹ ਜਾਂਦੀ ਹੈ, ਕਾਰੀ ਕਾਰੀ ਜਿਹੀ ਇਕੱਲੀ ਇਕੱਲਾ ਤੁਹਾਨੂੰ ਉਹਦੀਆਂ ਤੀਲੀ ਜਿਹੀ ਚੜ੍ਹ ਜੂਗੀ ਅਤੇ ਇੱਦਾਂ ਦੀ ਨਜ਼ਰ ਆਊਗੀ ਅਤੇ ਫਟਾਰਾ ਘੱਟ ਉਹ ਉੱਥੇ ਜਾ ਕੇ ਝਾੜ 'ਤੇ ਫਰਕ ਪੈਂਦਾ। ਜੇਕਰ ਤੁਸੀਂ ਵਰਤਣੇ ਟੈਕਨੀਕਲ ਤਾਂ ਪੰਤਾਲੀ ਦਿਨ ਤੋਂ ਪਹਿਲਾਂ ਪਹਿਲਾਂ ਵਰਤ ਲਿਆ ਕਰੋ, ਉਸ ਤੋਂ ਬਾਅਦ ਜਿਹੜਾ ਆਪਣੀ ਕਣਕ ਦੇ ਝਾੜ 'ਤੇ ਕਾਫੀ ਜ਼ਿਆਦਾ ਇਸ ਚੀਜ਼ਾਂ ਦਾ ਪ੍ਰਭਾਵ ਪੈਂਦਾ। ਫਿਲਹਾਲ ਤੱਕ ਸਾਨੂੰ ਵੀਰੇ ਨੇ ਆਪਣੀ ਕਣਕ ਦਾ ਕੋਈ ਨੁਕਸਾਨ ਨਹੀਂ ਕੀਤਾ। ਤਿੰਨ ਸੌ ਗ੍ਰਾਮ ਆਪਾਂ ਡੋਜ਼ ਪਾਈ ਆ ਅਤੇ ਇਹਦੇ ਆਪਾਂ ਨੂੰ ਸਨਕੋਰ ਦੇ ਰਿਜ਼ਲਟ ਚੰਗੇ ਦੇਖਣ ਨੂੰ ਮਿਲਿਆ। avkira ਦਾ ਤਾਂ ਮੈਨੂੰ ਦਸ ਤੋਂ ਪੰਦਰਾਂ ਪਰਸੈਂਟ ਹੀ ਲੱਗਦਾ ਰਿਜ਼ਲਟ ਦੇਖਣ ਨੂੰ ਮਿਲਿਆ, ਪਰ ਜਿਹੜਾ ਸਨਕੋਰ ਦਾ ਸੱਤਰ ਅੱਸੀ ਪਰਸੈਂਟ ਆਪਾਂ ਨੂੰ ਜਿਹੜਾ ਵਧੀਆ ਇਹਦਾ ਰਿਜ਼ਲਟ ਦੇਖਣ ਨੂੰ ਮਿਲਿਆ, ਕਿਉਂਕਿ ਇਹਨੇ ਬਹੁਤ ਜ਼ਿਆਦਾ ਜਿਹੜਾ ਗੁੱਲੀ ਡੰਡਾ ਸਾੜਤਾ। ਜਿਹੜਾ ਇਹ ਸਨਕੋਰ ਦਵਾਈ ਸਾੜਦੀ, ਬਾਕੀ ਜਿਹੜਾ ਦੂਜਾ ਜਿਹੜੀ avkira ਦਵਾਈ ਹੁੰਦੀ, ਇਹ ਸਿਰਫ ਉਹਨੂੰ ਪੀਲਾ ਜਿਹਾ ਰੱਖਦੀ ਕਾਫੀ ਲੰਮੇ ਸਮੇਂ ਤੱਕ, ਉੱਥੇ ਕੁ ਰੁਕਿਆ ਰਹਿੰਦਾ। ਜਿਹੜੇ ਜੇਕਰ ਇਹਦਾ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਗੱਲ ਕਰੀਏ ਅਤੇ ਆਪਣੇ ਖੇਤ ਦੇ ਵਿੱਚ ਤਾਂ ਮੈਨੂੰ ਦਸ ਵੀਹ ਪਰਸੈਂਟ ਇਹਦਾ ਰਿਜ਼ਲਟ ਦੇਖਣ ਨੂੰ ਮਿਲ ਰਿਹਾ avkira ਦਾ। ਕਿਤੇ ਕਿਤੇ ਜਿਹੜੇ ਬੂਟੇ ਆ ਦੇਖੋ, ਆ ਜਿਵੇਂ ਪੀਲਾ ਜਿਹਾ ਪੈ ਕੇ ਖੜ੍ਹ ਗਿਆ, ਇਹ avkira ਦਾ ਰਿਜਲਟ ਆ। ਅਤੇ ਜਿਹੜਾ ਆ ਤੁਸੀਂ ਲਾਗੇ ਬੂਟਾ ਦੇਖੋਗੇ, ਆਹ ਜਿਹੜੇ ਸੜੇ ਆ, ਇਹ ਸਨਕੋਰ ਦੇ ਆ, ਕਿਉਂਕਿ ਸਨਕੋਰ ਦਵਾਈ ਸਾੜਦੀ ਆ, avkira ਜਿਹੜੀ ਪੀਲਾ ਜਿਹਾ ਪਾ ਕੇ ਉੱਥੇ ਇੱਕ ਰੋਗ ਛੱਡਦੀ ਆ। ਬਾਅਦ ਦੇ ਵਿੱਚ ਉਹਦੇ ਵਿੱਚੋਂ ਕਈ ਪਰਸੈਂਟ ਤਾਂ ਸੜ ਸੁੱਕ ਜਾਂਦੇ ਬੂਟੇ ਦੇ, ਕਈ ਪਰਸੈਂਟ ਜਿਹੜੇ ਹੁੰਦੇ ਆ ਹਰੇ ਹੋ ਜਾਂਦੇ। ਜਿਵੇਂ ਆਹ ਦੇਖੋ ਹੁਣ, ਆਹ avkira ਵਾਲਾ, ਆਹ ਸਨਕੋਰ ਵਾਲਾ ਬੂਟਾ, ਬੂਟਾ ਜਿੱਥੇ ਸਨਕੋਰ ਦਾ ਅਸਰ ਹੋ ਗਿਆ ਉਹ ਪੰਜ ਅੱਠ ਦਸ ਦਿਨ ਦੇ ਵਿੱਚ ਵਿੱਚ ਜਿਹੜਾ ਬੂਟਾ ਸੜ ਜਾਣਾ ਜਾਂ ਉੱਪਰੋਂ ਸੜਨਾ ਸ਼ੁਰੂ ਹੋ ਜਾਊਗਾ। ਇਹ ਸਨਕੋਰ ਦਾ ਰਿਜ਼ਲਟ ਆ। ਸੋ ਦੋਨਾਂ ਦੇ ਆਪਾਂ ਤੁਹਾਨੂੰ ਰਿਜ਼ਲਟ ਸ਼ੇਅਰ ਕਰਤੇ ਆ। ਫਿਲਹਾਲ ਦੀ ਘੜੀ ਜੇਕਰ ਓਵਰ ਆਪਾਂ ਗੱਲ ਕਰੀਏ ਕਿ ਕਿਹੜਾ ਆਪਾਂ ਨੂੰ ਵਧੀਆ ਲੱਗਾ, ਤੇ ਆਪਾਂ ਨੂੰ ਤਾਂ ਕਿਸਾਨ ਵੀਰ ਸਨਕੋਰ ਦਵਾਈ ਸਭ ਤੋਂ ਬੈਸਟ ਟੈਕਨੀਕਲ ਲੱਗ ਰਿਹਾ, ਜਿਹੜਾ ਜਿੰਨਾ ਵੀ ਗੁੱਲੀ ਡੰਡਾ ਹੋਊ ਕੁਝ ਨਾ ਕੁਝ ਜਿਹੜਾ ਖਤਮ ਕਰਦੀ, ਸਿਰਫ ਸਨਕੋਰ ਦਵਾਈ ਖਤਮ ਕਰਦੀ। ਹੋਰ ਟੈਕਨੀਕਲ ਅਜੇ ਤੱਕ ਆਪਾਂ ਨੂੰ ਕੋਈ ਵਧੀਆ ਜਿਹਾ ਨਹੀਂ ਨਜ਼ਰ ਆਇਆ ਕਿ ਜਿੰਨੇ ਕਿਸਾਨ ਵੀਰਾਂ ਦੇ ਆਪਾਂ ਕਹੀਏ ਕੋਈ ਕੁਝ ਪਰਸੈਂਟ ਜਿਹੜਾ ਗੁੱਲੀ ਡੰਡਾ ਖਤਮ ਕੀਤਾ ਹੋਵੇ। ਸੋ ਇਹ ਵੀ ਨਹੀਂ ਕਿ avkira ਕਰਨ ਤੋਂ ਬਾਅਦ ਗੁੱਲੀ ਡੰਡਾ ਨਹੀਂ ਉੱਗਦਾ। ਆਹ ਦੇਖੋ ਕਿ ਪਹਿਲਾਂ ਵੀ ਆਪਾਂ avkira ਕੀਤੀ ਉਦੋਂ ਵੀ ਉੱਗ ਪਿਆ, ਤੇ ਆਹ ਦੇਖੋ ਹੁਣ ਫੇਰ ਦੁਬਾਰਾ ਵੀ ਉੱਗ ਰਿਹਾ।
ਇਹ ਤਾਂ ਸ਼ੁਕਰ ਹੈ ਕਿ ਆ ਜਿਹੜਾ ਮੈਟਰੀਬਿਊਜਨ ਆਪਾਂ ਕਿਸਾਨ ਵੀਰਾਂ ਨੂੰ ਇੱਕ ਸੌਖਾ ਜਿਹਾ ਹੱਲ ਲੱਭ ਗਿਆ। ਇਹਦੇ ਨਾਲ ਵਾ ਕਾਫੀ ਜ਼ਿਆਦਾ ਕਿਸਾਨ ਵੀਰਾਂ ਦਾ ਗੁੱਲੀ ਡੰਡਾ ਕੰਟਰੋਲ ਹੋ ਜਾਂਦਾ। ਜੇਕਰ ਮੈਟਰੀਬਿਊਜਨ ਟੈਕਨੀਕਲ ਨਾ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਆਪਾਂ ਕਿਸੇ ਹੋਰ ਟੈਕਨੀਕਲ ਨਾਲ ਇਹਨੂੰ ਕੰਟਰੋਲ ਕਰ ਸਕਦੇ। ਸੋ ਵੀਡੀਓ ਚੰਗੀ ਲੱਗੇ ਤਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।